ਭਗਵੰਤ ਦੇ ਨਾਲ ਤੇ ਮੈਂ ਕਾਰ ਵੀ ਚਲਾਈ ਹੈ ਬਹੁਤ, ਭਗਵੰਤ ਦੀ ਮਾਰੂਤੀ ਵੀ ਮੈਂ ਬਹੁਤ ਚਲਾਈ ਹੈ, ਸਤੌਜ ਬਹੁਤ ਰਹੇ ਹਾਂ ਅਸੀਂ। ਭਗਵੰਤ ਦੇ ਮੈਂ ਉਹ ਵੀ ਦਿਨ ਦੇਖੇ ਜਦੋਂ ਮਤਲਬ ਉਦੋਂ ਸਟਾਰ ਸੀ, ਦਿਨ ਦੇਖੇ ਮਤਲਬ ਕਿ ਇੰਨਾ ਬਿਜ਼ੀ ਸੀਗਾ।
ਤੁਹਾਨੂੰ ਮੈਂ ਲੱਕੀ ਕਵਾਂ ਕਿ ਸਕੀਮੀ ਕਵਾਂ, ਸਾਰੇ ਚੀਫ ਮਿਨਿਸਟਰ ਨਾਲ ਤੁਹਾਡੀ ਸੂਤ ਰਹੀ ਹੈ।
ਪ੍ਰਮੋਸ਼ਨ ਦੀ ਗੱਲ ਸੀਗੀ, ਅਗਲਾ ਸੀਐਮ ਹੈ ਵੀ, ਉਹ ਵੈਸੇ ਸਟਾਰ ਹੈ ਬਹੁਤ ਇੰਨਾ ਵੱਡਾ, ਤੇ ਲੱਕੀ ਤੇ ਮੈਂ ਰਿਹਾ।
ਹੂੰ
ਯਾਰ ਭਗਵੰਤ ਮਾਨ ਦੇਖੋ, ਉੱਤੇ ਰੱਬ ਦੀ ਕਿਰਪਾ ਯਾਰ ਕਿ ਉਹ ਸੀਐਮ ਬਣ ਗਿਆ ਅੱਜ।
ਭਗਵੰਤ ਮਾਨ ਨਾਲ ਤੁਹਾਡਾ ਦੋਸਤਾਨਾ ਕਿਸ ਤਰ੍ਹਾਂ ਦਾ?
ਬਹੁਤ ਵਧੀਆ, ਬਹੁਤ ਕਲੀਅਰ, ਨਿਰਸਵਾਰਥ ਤੇ ਨਿਰਪਾਵਰ, ਸ਼ੁੱਧ ਸ਼ੁੱਧ ਟਾਈਪ। ਸਾਡੀ ਯਾਰੀ ਦੋਸਤੀ ਹੈ ਬਹੁਤ ਜ਼ਿਆਦਾ ਪਹਿਲਾਂ ਤੋਂ ਹੀ ਹੈ, ਕਿਉਂਕਿ ਭਗਵੰਤ ਪਹਿਲਾ ਸਟਾਰ ਬਣ ਗਿਆ ਸੀਗਾ ਬਹੁਤ। ਭਗਵੰਤ ਦੇ ਨਾਲ ਤੇ ਮੈਂ ਕਾਰ ਵੀ ਚਲਾਈ ਹੈ ਬਹੁਤ, ਭਗਵੰਤ ਦੀ ਮਾਰੂਤੀ ਵੀ ਮੈਂ ਬਹੁਤ ਚਲਾਈ ਹੈ, ਸਤੌਜ ਬਹੁਤ ਰਹੇ ਹਾਂ ਅਸੀਂ। ਤੇ ਭਗਵੰਤ ਦੇ ਮੈਂ ਉਹ ਵੀ ਦਿਨ ਦੇਖੇ ਜਦੋਂ ਮਤਲਬ ਉਦੋਂ ਸਟਾਰ ਸੀ, ਦਿਨ ਦੇਖੇ ਮਤਲਬ ਕਿ ਇੰਨਾ ਬਿਜ਼ੀ ਸੀਗਾ ਕਿ ਮਾਨਸੇ ਤੋਂ ਸ਼ੋਅ ਕੀਤਾ, ਦੌੜੇ ਗੱਡੀ ਮੈਂ ਲਈ ਤੇ ਭਗਵੰਤ ਨੇ ਵਿੱਚੇ ਟੀ-ਸ਼ਰਟਾਂ ਚੇਂਜ ਕੀਤੀਆਂ, ਵਿੱਚੇ ਕੱਪੜੇ ਚੇਂਜ ਕੀਤੇ ਤੇ ਅਸੀਂ ਚੱਲ ਗਏ ਸੰਗਰੂਰ।
ਹੂੰ
ਸੰਗਰੂਰ ਸ਼ੋਅ ਕੀਤਾ ਤੇ ਉਸ ਤੋਂ ਬਾਅਦ ਫਿਰ ਚੱਲ ਚੱਲ ਜੱਸੀ ਦੌੜ ਯਾਰ, ਤੂੰ ਕਰ ਨਹੀਂ ਰਿਹਾ ਯਾਰ, ਇਸੇ ਗੱਲਾਂ ਕਰਕੇ ਫਿਰ ਚੱਲ ਗਏ ਅੱਗੇ ਬਰਨਾਲੇ, ਤਿੰਨ ਤਿੰਨ ਚਾਰ ਚਾਰ ਸ਼ੋਅ ਵੀ ਕੀਤੇ ਉਹਦੇ ਉਹਦੇ ਨਾਲ।
ਤੁਹਾਨੂੰ ਮੈਂ ਲੱਕੀ ਕਵਾਂ ਕਿ ਸਕੀਮੀ ਕਵਾਂ, ਸਾਰੇ ਚੀਫ ਮਿਨਿਸਟਰ ਨਾਲ ਤੁਹਾਡੀ ਸੂਤ ਰਹੀ ਆ।
<laughs> ਵੈਸੇ ਲੱਕੀ ਹੈ ਸਕੀਮੀ ਤਾਂ ਮੈਂ ਬਿਲਕੁਲ ਹੀ ਨਹੀਂ ਭਾਜੀ, ਮੈਂ ਤਾਂ ਲੜ ਹੀ ਪੈਂਦਾ ਬਿਲਕੁਲ।
ਹੈਂ? ਅੱਛਾ,
ਮੈਂ ਨਹੀਂ ਕਦੀ ਸਕੀਮ। ਦੇਖੋ ਇੱਕ ਚੀਜ਼ ਪੱਕੀ ਹੈ ਕਿ ਮੈਂ ਅਹੁਦਾ ਜਿਹੜਾ ਵੱਡਾ ਹੁੰਦਾ ਨਾ, ਮੈਨੂੰ ਉਹਨੂੰ ਮਿਲਣ ਦਾ ਲਾਲਚ ਹੁੰਦਾ, ਪਰ ਲੱਕੀਲੀ ਸਕੀਮ।
ਹੂੰ ਠੀਕ ਹੈ, ਇਹ ਬੜੀ ਓਨੈਸਟੀ ਹੈ, ਤੁਸੀਂ ਇਹ ਗੱਲ ਮੰਨ ਰਹੇ ਹੋ, ਬਹੁਤ ਚੰਗੀ ਗੱਲ।
ਹਾਂਜੀ ਹਾਂਜੀ, ਨਹੀਂ ਨਹੀਂ ਬਿਲਕੁਲ ਭਾਜੀ, ਜਿਹੜਾ ਦੇਖੋ ਭਗਵੰਤ ਮਾਨ ਦੀ ਉਹ ਯਾਰ ਸੀਐਮ ਹੈ, ਰਾਜਾ ਹੈ।
ਨਹੀਂ ਤਾਂ ਕਈ ਬੰਦੇ ਪ੍ਰਟੈਂਡ ਜਿਹਾ ਕਰਦੇ ਰਹਿੰਦੇ ਉਹਨੂੰ, ਜੀ ਮੈਨੂੰ ਤਾਂ ਲੋੜ ਨਹੀਂ ਸੀ ਜੀ।
ਨਹੀਂ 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 ਨਹੀਂ, ਕਿਉਂ ਨਹੀਂ, ਲੋੜ ਭਾਵੇਂ ਨਾ ਹੋਏ ਪਰ ਮੈਨੂੰ ਮਜ਼ਾ ਆਉਂਦਾ ਯਾਰ। ਯਾਰ ਭਗਵੰਤ ਮਾਨ ਦੇਖੋ, ਉੱਤੇ ਰੱਬ ਦੀ ਕਿਰਪਾ ਯਾਰ ਕਿ ਉਹ ਸੀਐਮ ਬਣ ਗਿਆ ਅੱਜ, ਸਾਡਾ ਯਾਰ ਹਨਾ। ਤੇ ਮਤਲਬ ਮੈਂ ਤੁਹਾਨੂੰ ਜਿਹੜੀ ਉਹ ਗੱਲ ਵੀ ਦੱਸ ਰਿਹਾ ਸੀ ਵੀ ਕਿਸੇ ਲੀਡਰ ਨਾਲ ਮੇਰੀ ਬਹਿਸ ਵੀ ਹੋ ਰਹੀ ਸੀ ਇਸ ਗੱਲ ਤੋਂ, ਤੇ ਮੈਂ ਉਹਨੂੰ ਕਿਹਾ ਜੀ ਸਾਡਾ ਯਾਰ ਹੈ, ਸਾਡੇ ਵਿੱਚੋਂ ਯਾਰ ਬੰਦਾ ਸੀਐਮ ਬਣ ਗਿਆ। ਉਸੇ ਸੀਐਮ ਹਾਊਸ ਦੇ ਵਿੱਚ ਮੈਂ ਕਈਆਂ ਬੰਦਿਆਂ ਨੂੰ ਮਿਲਣ ਗਿਆ, ਕਈਆਂ ਲੋਕਾਂ ਨੂੰ ਮਿਲਣ ਗਿਆ, ਤੇ ਉਹ ਹੋਰ ਤਰ੍ਹਾਂ ਦਾ ਸਿਸਟਮ ਹੁੰਦਾ ਸੀ। ਜਦੋਂ ਭਗਵੰਤ ਨੂੰ ਮਿਲਣ ਜਾਈਦਾ ਤੇ ਯਾਰ ਇੱਕ ਅੰਦਰ ਹੋਰ ਤਰ੍ਹਾਂ ਦਾ ਏਦਾਂ ਨਾ।
ਨਹੀਂ ਤਾਂ ਲੋਕ ਇਹ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ ਵੀ ਕਲਾਕਾਰ ਵੀ ਕੋਈ ਸਟੇਟ ਚਲਾ ਸਕਦਾ।
ਬਿਲਕੁਲ ਯਾਰ, ਤੇ ਬੜੀ ਵੱਡੀ ਬੜੀ ਸ਼ਿੱਦਤ ਦੀ ਗੱਲ ਹੈ। ਔਰ ਲੱਗਿਆ ਰਿਹਾ ਭਗਵੰਤ, ਹਮੇਸ਼ਾ ਲੱਗਿਆ ਰਿਹਾ। ਭਗਵੰਤ ਨੇ ਹਮੇਸ਼ਾ ਪੰਜਾਬ ਬਾਰੇ ਸੋਚਿਆ, ਪੰਜਾਬ ਬਾਰੇ ਗੱਲ ਕੀਤੀ ਹੈ। ਕਦੀ ਮੈਂ ਭਗਵੰਤ ਨੂੰ ਏਦਾਂ ਕਦੀ ਵੀ ਨਹੀਂ, ਮੈਂ ਜਿੱਦਾਂ ਬਾਊ ਜੀ ਵੀ ਗੱਲ ਕਰ ਰਹੇ ਸੀਗੇ ਇਹੀ ਗੱਲ ਕਿ ਕਦੀ ਵੀ ਨਹੀਂ ਉਸ ਬੰਦੇ ਨੇ ਕੋਈ ਇੱਧਰ ਉੱਧਰ ਦੀ ਗੱਲ ਕੀਤੀ। ਉਹ ਪੰਜਾਬ ਦੀ ਗੱਲ ਕਰਦਾ, ਸੈਕੂਲਰ ਪੰਜਾਬ ਦੀ ਗੱਲ ਕਰਦਾ। ਗੁਰੂ ਗ੍ਰੰਥ ਸਾਹਿਬ ਦਾ ਜਦੋਂ ਆਇਆ ਗੁਰੂ ਮਾਨਿਓ ਗ੍ਰੰਥ, ਭਗਵੰਤ ਨੇ ਆਪਣੇ ਉਹਦੇ ਪਿੱਛੇ ਲਾ ਕੇ, ਉਹ ਕਿਸੇ ਗੁਰਦੁਆਰਾ ਸਾਹਿਬ 'ਚ ਗਿਆ ਸੀਗਾ ਤੇ ਉਹਦੇ ਉਹਦੇ ਪਿੱਛੇ ਲਾਇਆ। ਸਾਡੇ ਵਾਸਤੇ ਉਹ ਪ੍ਰਮੋਸ਼ਨ ਦੀ ਗੱਲ ਸੀਗੀ, ਅਗਲਾ ਸੀਐਮ ਹੈ ਵੀ, ਉਹ ਵੈਸੇ ਸਟਾਰ ਹੈ ਬਹੁਤ ਇੰਨਾ ਵੱਡਾ, ਤੇ ਲੱਕੀ ਤੇ ਮੈਂ ਰਿਹਾ।
ਹੂੰ।